ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhagwant Mann ਇੱਕ ਵਾਰੀ ਫੇਰ Facebook ਤੇ LIVE ਮੈਂ ਪਹੁੰਚ ਗਿਆ ਇਸ ਵਕਤ ਅਰਨੀ ਵਾਲਾ, ਜਲਾਲਾਬਾਦ ਹਲਕੇ ਦਾ ਬਹੁਤ ਵੱਡਾ ਕਸਬਾ ਹੈ ਤੇ ਮੇਰੇ ਨਾਲ ਇਸ ਵਕਤ ਉਹ ਮੁੰਡੇ ਨੇ ਜਿਨ੍ਹਾਂ ਤੇ ਜ਼ੁਲਮ ਹੋਇਆ। ਕੰਧ ਵਾਲਾ ਹਾਜ਼ਰ ਖਾਂ, ਜਿੱਥੇ ਕਿ sukhbir badal ਹੋਰਾਂ ਦੀ ਜਿਹੜਾ ਕਾਫਲਾ ਸੀ ਉਹਦੇ ਤੇ ਪਥਰਾਅ ਹੋਇਆ। ਇਹਨਾਂ ਮੁੰਡੇ ਨੂੰ ਐਵੇਂ ਫੜ ਲਿਆ, ਇਹ ਸਾਡੇ ਮੁੰਡੇ ਨੇ, ਹਾਲਾਂਕਿ ਇਹ ਉੱਥੇ ਮੌਜੂਦ ਨਹੀਂ ਸੀ। ਬਾਅਦ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਛੱਡਤਾ। ਇੱਥੋਂ ਇਹ ਸਿੱਧ ਹੁੰਦਾ ਕਿ ਇਹ ਕੀ ਕਰਦੇ ਨੇ, ਇਹ ਆਪਦੇ ਬੰਦਿਆਂ ਤੋਂ ਹੀ ਪੱਥਰ ਮਰਵਾ ਕੇ ਸਾਡੇ ਮੁੰਡਿਆਂ ਨੂੰ ਫਸਾਉਣਾ ਚਾਹੁੰਦੇ ਨੇ ਝੂਠੇ ਕੇਸਾਂ 'ਚ। ਮੈਂ ਚਾਹੂੰਗਾ ਕਿ ਇਹ ਸੱਚ ਦੱਸ ਦੇਣ।
ਸਾਥੀਓ, ਮੇਰਾ ਨਾਮ ਗੁਰਪ੍ਰੀਤ ਸੰਧੂ, ਕੰਧਵਾੜਾ ਹਾਜ਼ਰ ਖਾਂ ਤੋਂ। ਸਾਥੀਓ, ਸਾਡੇ ਨਾਲ ਬਹੁਤ ਧੱਕਾ ਕਰ ਰਹੇ ਨੇ akali dal ਦੇ ਚੇਅਰਮੈਨ ਜਿਹੜੇ। ਸਾਡਾ ਪਿੰਡ ਇੱਕ ਪਾਸਾ ਹੋ ਗਿਆ, ਝਾੜੂ ਨਾਲ ਤੁਰਦੇ ਨੇ, ਝਾੜੂ ਨੂੰ ਵੋਟਾਂ ਪਾਉਂਦੇ ਨੇ। ਸਾਥੀਓ, ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਕਿ ਅਸੀਂ ਇਹਨਾਂ ਨੂੰ ਕਿਵੇਂ ਰੋਕੀਏ। ਸਾਥੀਓ, ਇਹ ਸਾਨੂੰ ਮੌਕੇ ਦੀ ਤਲਾਸ਼ ਵਿੱਚ ਰਹਿੰਦੇ ਸਨ, ਝਾੜੂ ਵਾਲਿਆਂ ਤੇ ਪਰਚੇ ਕਰਾਉਣੇ ਨੇ ਇਹਨਾਂ ਨੇ।
ਤੁਸੀਂ ਉਸ ਦਿਨ ਕਿੱਥੇ ਸੀ ਜਿਸ ਦਿਨ ਉਹ
ਉਸ ਦਿਨ ਫਾਰਮ ਭਰਦੇ ਸੀ,
ਅਸੀਂ ਉਸ ਦਿਨ ਅਸੀਂ ਫਾਰਮ ਭਰ ਰਹੇ ਸਾਂ ਡੋਰ ਟੂ ਡੋਰ,
ਕਿਤੇ ਹੋਰ?
ਡੋਰ ਟੂ ਡੋਰ ਜਾ ਰਹੇ ਸੀ ਇਹ ਕੰਪੇਨ ਵਾਸਤੇ।
ਕਿਸੇ ਢਾਣੀ ਦੇ ਉੱਤੇ ਫਾਰਮ।
ਤੁਸੀਂ ਉਸ ਕਾਫਲੇ ਦੇ ਨੇੜੇ ਤੇੜੇ ਨਹੀਂ ਸੀ,
ਨਹੀਂ ਜੀ, ਸਾਰਾ ਪਿੰਡ ਦਿੰਦਾ ਗਵਾਹੀ।
ਅਸੀਂ 1% ਵੀ ਨਹੀਂ ਸੁਣੇ ਜੀ।
ਤੁਹਾਨੂੰ ਪੁਲਿਸ ਕਿਉਂ ਫੜ ਕੇ ਲੈ ਗਈ?
ਵਾਰੀ ਵੱਖਰੀ ਦੇ ਦਾਂ।
ਸਾਨੂੰ ਪੁਲਿਸ ਇਹਨਾਂ ਦੇ ਚੇਅਰਮੈਨਾਂ ਨੇ ਪੁਲਿਸ ਨੂੰ ਕਿਹਾ, ਸਾਡੇ ਨਾਂ ਜਾਣਬੁੱਝ ਕੇ ਦਿੱਤੇ ਵੀ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਫੜੋ।
ਚਲੋ ਮੈਂ ਐਸਐਸਪੀ ਨਾਲ ਗੱਲ ਕੀਤੀ ਮੁੜ ਕੇ ਵੀ ਜੋ ਜੋ ਵੀਡੀਓ 'ਚ ਨੇ ਉਹਨਾਂ ਨੂੰ ਫੜ ਲਓ। ਮੈਂ ਨਹੀਂ ਕਹਿੰਦਾ ਕਿ ਕਿਸੇ ਦੇ ਪੱਥਰ ਮਾਰੋ।
ਹਾਂਜੀ, ਅਸੀਂ ਇਹ ਕਹਿੰਦੇ ਆ ਵੀ ਲੋਕਾਂ ਨੂੰ ਤੁਸੀਂ 4 ਤਰੀਕ 4 ਫਰਵਰੀ ਨੂੰ ਆਪਦਾ ਝਾੜੂ ਦਾ ਬਟਨ ਦਬਾ ਕੇ ਆਪਦਾ ਗੁੱਸਾ ਕੱਢੋ, ਨਾ ਕਿ ਜੋ ਕੋਈ ਵੀ ਐਵੇਂ ਦੀ ਘਟਨਾ ਕਰਦਾ ਅਸੀਂ ਉਸ ਦੀ ਆਮ ਆਦਮੀ ਪਾਰਟੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹੈ।
ਉਹਨਾਂ ਨੇ ਸਗੋਂ ਇੱਕ ਮਿੰਟ ਜੀ, ਉਹਨਾਂ ਨੇ ਇੱਕ ਮਿੰਟ, ਸਗੋਂ ਉਹਨਾਂ ਨੇ ਇੱਕ ਗੱਲ ਇਹ ਆਖੀ ਹੈ ਜੀ ਵੀ ਜਿੱਦਣ Bhagwant Mann ਆਏਗਾ ਤੁਹਾਡੇ ਵੀ ਤੁਸੀਂ ਸਾਡੇ ਤੇ ਮਰਾਏ ਆ, ਸਾਡਾ ਤਾਂ ਕੋਈ ਪ੍ਰੂਫ ਹੀ ਨਹੀਂ ਵੀ ਅਸੀਂ ਤਾਂ ਹੈ ਹੀ ਨਹੀਂ ਸੀ।
ਅਸੀਂ ਵੀ ਇਹੋ ਗੱਲ ਕਹਿੰਦੇ ਆ,
ਮੈਨੂੰ
ਹਾਂ ਹਾਂ,
ਉਹ ਕਹਿੰਦੇ ਵੀ ਜੇ ਤੁਸੀਂ ਤੁਹਾਡਾ Bhagwant Mann ਆਏਗਾ, ਅਸੀਂ ਉਦੋਂ Akali ਰਲ ਕੇ ਤੁਹਾਡੇ ਮਾਰਾਂਗੇ ਪੱਥਰ ਜਿੰਨੇ ਵੀ ਹੈਗੇ ਆ।
ਪੱਥਰ ਮਾਰਾਂਗੇ ਤੇ ਮੈਂ ਆਪਣੀ ਵਾਈਫ ਨਾਲ ਪਰਸਨਲ
ਅੱਜ ਵੀ ਗੁਰਦੁਆਰੇ ਉਹਨਾਂ ਨੇ ਇਹ ਗੱਲ ਆਖੀ ਜੀ, ਗੁਰਦੁਆਰੇ ਬਹਿ ਕੇ ਅੱਜ ਇਹ ਗੱਲ ਉਹਨਾਂ ਨੇ ਆਖੀ ਵੀ ਜੇ ਤੁਸੀਂ ਉਦੋਂ ਵੀ ਮਰਵਾਏ, ਸਾਡੇ ਪੱਥਰ ਮਰਵਾਏ ਤੁਸੀਂ।
ਗੁਰਦੁਆਰੇ
ਇੱਕ ਆਪਣੇ ਹੈਗਾ ਜੀ ਮੋਤਵਰ ਬੰਦਾ ਹੈ ਆਪਣੇ ਆਮ ਆਦਮੀ ਪਾਰਟੀ ਜੀ, ਪਹਿਲਾ ਸਰਪੰਚ ਰਿਹਾ। ਉਹਨਾਂ ਨੂੰ ਤੁਸੀਂ ਕਿਹਾ, ਉਹਨਾਂ ਨੇ ਕਿਹਾ ਵੀ ਤੁਸੀਂ ਮੁੰਡਿਆਂ ਨੂੰ ਪਿਆਈ ਪਹਿਲਾਂ ਸ਼ਰਾਬ, ਫਿਰ ਮੁੰਡਿਆਂ ਨੂੰ ਤੁਸੀਂ ਵੀ ਦੂਜਾ ਆਖਿਆ ਵੀ ਜਾ ਕੇ ਉਹਨਾਂ ਦੇ ਰੋੜੇ ਮਾਰੋ। ਉਹ ਕਹਿੰਦਾ ਜੀ ਮੈਂ ਹੁਣੇ ਗੁਰਦੁਆਰੇ ਬੈਠਾ, ਮੈਂ ਹੁਣੇ ਤਾਂ ਇੱਥੇ ਗੁਰਦੁਆਰੇ ਸਹੁੰ ਦੇਣਾ, ਜੇ ਤੁਸੀਂ ਸੱਚੇ ਜੇ ਤੁਸੀਂ ਵੀ ਸਹੁੰ ਦਿਓ ਵੀ ਸਾਡੇ ਹੱਥ 'ਚ ਤੁਸੀਂ ਰੋੜੇ ਵੇਖੇ, ਕਾਪੇ ਵੇਖੇ।
ਇਹ ਰੌਲਾ ਤਾਂ
ਤੁਹਾਨੂੰ ਇੱਕ ਵੀਡੀਓ ਦਿੰਦੇ ਆ ਜੀ, ਸਾਡੇ ਪਿੰਡ ਦੇ ਸਰਪੰਚ ਨੇ ਬਣਾਈ ਹੈ, ਜਿੰਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਸ਼ਰੇਆਮ ਕਹੀ ਵੀ ਆਮ ਆਦਮੀ ਪਾਰਟੀ ਦੇ ਮੁੰਡੇ ਆ, ਉਹਨਾਂ ਨੇ ਕੰਨ ਵੱਢ ਕੇ 26 ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਸੀ 3-4 ਦਿਨ ਪਹਿਲਾਂ। ਉਹ ਬੰਦਿਆਂ ਦੀ ਸਾਰਿਆਂ ਦੀ ਵਿੱਚ ਵੀਡੀਓ ਹੈਗੀ, ਤੁਹਾਨੂੰ ਦਿੰਦੇ ਆ ਵੀਡੀਓ ਹੁਣੇ ਦੂਜੇ ਸੈਂਡ ਕਰ ਦਿੰਦੇ।
ਬਸ ਅਸੀਂ ਤਾਂ ਪ੍ਰਸ਼ਾਸਨ
ਦੇਖੋ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਫੈਲ ਗਈ। ਇਹ ਕਹਿੰਦੇ ਜੀ Bhagwant Mann ਰੋੜੇ ਮਰਵਾਉਂਦਾ। ਮੈਂ ਕਦੋਂ ਕਿਹਾ? ਮੈਂ ਤੁਹਾਨੂੰ ਕਦੇ ਕਿਹਾ ਕਿ ਰੋੜੇ ਮਾਰੋ?
ਅਸੀਂ ਨਾ ਮਾਰਦੇ ਆਮ ਆਦਮੀ।
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਜੋ ਵੀ ਵਿਅਕਤੀ ਉਹ ਵੀਡੀਓ ਦੇ ਵਿੱਚ ਹੈਗਾ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਡੇ ਪਿੰਡ ਦਾ ਜਾਂ ਸਾਡੇ ਕੋਈ ਨੇੜੇ ਪਿੰਡ ਦਾ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਦਿਸਦਾ ਸੀ, ਉਸ ਤੇ ਵੀ ਕਹਿੰਦੇ ਕਾਰਵਾਈ ਕੀਤੀ ਜਾਵੇ। ਬਲਕਿ ਆਮ ਆਦਮੀ ਪਾਰਟੀ ਦਾ ਬੰਦਾ ਉਸ ਤੇ ਹੈਗਾ ਹੀ ਨਹੀਂ ਸੀ, ਕੋਈ ਵੀ ਨਹੀਂ ਹੈਗਾ ਸੀ।
ਕੋਈ ਨਹੀਂ ਜੀ। ਤੇ ਇੱਕ ਗੱਲ ਹੋਰ ਹੈ ਜੀ, ਜਿਹੜੇ ਮੁੰਡੇ ਨੂੰ ਇਹਨਾਂ ਨੇ ਫੜਾਇਆ ਜੀ, ਉਹ ਮੁੰਡੇ ਦਾ ਕਸੂਰ ਦੱਸਿਆ ਕੀ ਸੀ? ਜਵਾਕ ਜੀ, 18 ਕੁ ਸਾਲ ਉਹਦੀ ਉਮਰ ਹੈ, ਮੋਬਾਈਲ ਫੜ ਕੇ ਭੰਗੜਾ ਪਾਉਂਦਾ ਪਿਆ ਸੀ। ਉਹਦਾ ਦਾਦਾ 1983 ਦੇ ਵਿੱਚ ਉਹਨਾਂ ਕੋਲ ਫੋਟੋਆਂ ਪਈਆਂ, ਉਹਦਾ ਦਾਦਾ ਪ੍ਰਕਾਸ਼ ਸਿੰਘ ਬਾਦਲ ਨਾਲ ਜੇਲ੍ਹ ਕੱਟ ਕੇ ਆਇਆ, ਉਹਨਾਂ ਦੇ ਸਰਟੀਫਿਕੇਟ ਪਏ ਆ। ਤੁਸੀਂ ਹਿਸਾਬ ਲਾ ਲਓ, ਜਿਨ੍ਹਾਂ ਨੇ ਉਹਦੇ ਪੋਤਰੇ ਨੂੰ ਛੱਡਿਆ, ਆਪਣੇ ਕੀ ਲੱਗਦੇ ਹੋ ਜੀ? ਤੁਹਾਡੇ ਉੱਤੇ ਇਲਜ਼ਾਮ ਲਾਉਣ ਵਾਸਤੇ ਨਾ ਜੀ, ਉਹ ਅੱਜ ਮੁੰਡੇ ਦੀ ਅੱਜ ਫਿਰ ਬੇਲ ਵਾਸਤੇ ਅਪਲਾਈ ਕੀਤਾ ਹੈ। ਉਹਦੇ ਨਾਲ ਅੱਜ ਅਸੀਂ ਲੈ ਕੇ ਆਉਣੀਆਂ ਸੀ ਨਾਲ ਫੋਟੋ, ਸਾਨੂੰ ਚੇਤਾ ਭੁੱਲ ਗਿਆ ਲੈ ਕੇ ਨਹੀਂ। ਉਹ ਪ੍ਰਕਾਸ਼ ਸਿੰਘ ਬਾਦਲ ਨਾਲ ਉਹਦੇ ਦਾਦੇ ਦੀ ਫੋਟੋ ਹੈ, ਇਕੱਠੀ ਜੇਲ੍ਹ ਕੱਟੀ ਇਹਨਾਂ ਨੇ ਤੇ ਇਹਨਾਂ ਨੇ ਉਹ ਮੁੰਡਾ
ਮੁੰਡੇ ਨੂੰ
ਤੇ ਸ਼ਿਵਲਾਲ ਡੋਡਾ ਕੈਂਡਲ ਮਾਰਚ ਕਰਦਾ ਉਹ ਉਹਦੇ ਨੂੰ ਮਿਲਦੇ ਨੇ।
ਫਸਾਤਾ। ਹਾਂਜੀ ਹਾਂਜੀ ਹਾਂ, ਉਹਨਾਂ ਨੂੰ ਅੱਜ ਸ਼ਰੇਆਮ ਬੰਦਾ ਵੱਢਿਆ ਉਹਨੇ, ਸ਼ਰੇਆਮ ਬੰਦਾ ਵੱਢਿਆ ਜੀ ਉਹਨੇ।
ਇੱਕ ਮੁੰਡੇ ਨੂੰ ਕਿਹਾ ਵੀ ਤੁਸੀਂ ਨਾ ਝਾੜੂ ਵਾਲਿਆਂ ਦਾ ਨਾਂ ਲਓ, ਉਹ ਕਹਿੰਦਾ ਮੈਂ ਕਿਉਂ ਆਖਾਂ ਜੀ। ਇਹ ਧੱਕੇ ਨਾਲ ਨਾ ਆਪਣੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜਿਸ ਦਿਨ ਇਹਨਾਂ ਦੇ ਪਿੰਡ rally ਸੀ, ਮੇਰੀ rally ਸੀ, ਉਸ ਦਿਨ ਕਿਉਂਕਿ ਇਹਨਾਂ ਦੇ ਪਿੰਡ ਦੇ ਦੋ ਚੇਅਰਮੈਨ ਨੇ, ਇੱਕ ਮਾਰਕੀਟ ਕਮੇਟੀ ਦਾ, ਇੱਕ
ਤਿੰਨ ਇਹ ਜੀ, ਇੱਕ ਸਰਪੰਚਾਂ ਦਾ ਵੀ ਹੈ 40
ਇੱਕ ਬਲਾਕ
ਸਰਪੰਚ ਦਾ।
ਪਿੰਡਾਂ ਦਾ।
ਉਸ ਦਿਨ ਉਹ ਜਿਹੜਾ ਸੋ ਕਾਲਡ ਮੰਟਾ, ਜਿਹੜਾ ਇਹਨਾਂ ਦਾ ਗੁੰਡਾਗਰਦੀ ਕਰਨ ਵਾਸਤੇ ਸਪੈਸ਼ਲਿਸਟ ਰੱਖਿਆ ਹੋਇਆ ਇੱਥੇ ਜਲਾਲਾਬਾਦ 'ਚ, ਉਹ 2 ਦਿਨ ਪਹਿਲਾਂ ਇਹਨਾਂ ਦੇ ਪਿੰਡ ਬੈਠਾ ਰਿਹਾ ਤੇ ਦਿਹਾੜੀ ਕਿੰਨੀ ਸੀ?
ਸਮਿਤੀ ਦਾ
500।
500 ਰੁਪਏ
ਕਿਹਨੂੰ
500
ਇਹ ਗਰੀਬ ਜਨਤਾ ਨੂੰ ਕਹਿੰਦੇ ਸੀ, ਗਰੀਬ ਜਨਤਾ ਕੀ ਦੂਜਿਆਂ ਨੂੰ ਵੀ ਕਹਿੰਦੇ ਸੀ, ਜ਼ਿਮੀਂਦਾਰਾਂ ਨੂੰ ਵੀ ਅੱਜ ਜਾਇਆ ਜੇ ਨਾ ਉਹਨਾਂ ਦੀ rally ਤੇ ਪੈਸੇ ਸਾਡੇ ਤੋਂ ਲੈ ਲਿਆ ਜੀ।
500 ਲੈ ਲਓ।
ਹਾਂਜੀ ਹਾਂਜੀ। ਤੇ ਜਿਹੜੇ ਆ ਰੋੜੇ ਵੱਜੇ, ਇਹ ਵੀ ਇਸੇ ਕਰਕੇ ਵੱਜੇ ਆ ਜੀ। ਉਹ ਜਿਹੜੇ ਲੈਟਰਿੰਗ ਬਾਥਰੂਮ ਵਾਲੇ ਪੈਸੇ ਆਏ ਸੀ, ਮੇਰੇ ਹਿਸਾਬ ਨਾਲ 10 ਕਰੋੜ ਤੇ ਕੁਛ ਆਇਆ ਸਾਡੇ ਪਿੰਡ ਦੇ ਵਿੱਚ।
ਸਰ,
ਅੱਛਾ,
ਇਹਨਾਂ ਨੇ ਕੀਤਾ, ਸਾਰੇ ਪੈਸੇ ਖਾ ਗਏ ਜੀ ਜਿੰਨੇ ਵੀ।
ਤੇ ਗਰੀਬ ਤਾਂ ਇਹ ਭੜਕੇ ਨੇ ਜੀ।
ਇਹ ਮੰਨ ਲਓ ਪਤਾ ਨਹੀਂ 200 ਕਿ ਕਿੰਨੀਆਂ ਆਈਆਂ ਸੀ, ਜਿਨ੍ਹਾਂ ਵਿੱਚੋਂ 20 ਕਿ 25 ਨੂੰ ਸਿਰਫ ਖੱਡੇ ਵਾਸਤੇ ਪੈਸੇ ਦਿੱਤੇ 7-7 ਹਜ਼ਾਰ ਰੁਪਏ।
ਟੋਏ ਖਟੀਚੇ ਪਏ ਨੇ ਜੀ, ਕਿਸੇ ਦੀ ਬਣੀ ਨਹੀਂ ਜੀ ਕੰਪਲੀਟ, ਟੋਏ ਖੜਾ ਗਏ ਤੇ ਟੋਏ ਰਹਿ ਗਏ ਨੇ ਤੇ ਗਰੀਬ ਭੜਕ
ਟੋਏ ਟੋਏ। ਹਾਂਜੀ,
ਆ
ਗਏ ਨੇ ਜੀ।
ਸਿਰਫ ਬਦਨਾਮ ਕਰਦੇ ਜੀ
ਹਾਲਾਤ ਨੇ
ਤੇ ਮੈਨੂੰ ਸਰ
ਆਮ ਆਦਮੀ ਨੂੰ ਸਾਰੇ।
ਕਿ 10 ਕਰੋੜ ਆਇਆ, ਉਹਦੇ ਚੋਂ ਕੋਈ ਪੈਸਾ ਵਰਤਿਆ ਨਹੀਂ ਗਿਆ, ਸਭ ਖਾ ਗਏ ਚੇਅਰਮੈਨ, ਸਰਪੰਚ, ਜਥੇਦਾਰ ਦੇ ਮਿਲ ਕੇ।
ਮਾਨ ਸਾਹਿਬ, ਇੱਕ ਹੋਰ ਆ, ਇਹਨਾਂ akali dal ਦੇ ਦੋ ਧੜੇ ਨੇ, ਇੱਕ ਦੂਜੇ ਨਾਲ ਬਣਦੀ ਨਹੀਂ, ਇੱਕ ਦੂਜੇ ਤੇ ਇਹ ਚਿੱਕੜ ਸੱਟਦੇ ਪਏ ਨੇ।
ਹਾਂਜੀ ਹਾਂ,
ਇੱਕ ਕਹਿੰਦਾ ਮੈਂ ਬਾਦਲ ਦੇ ਵਿਰੁੱਧ ਬਾਦਲ ਦਾ ਚੰਗਾ ਬਣਾ, ਦੂਜਾ ਕਹਿੰਦਾ ਮੈਂ ਬਾਦਲ ਕੋਲ ਜਾ ਕੇ ਚੰਗਾ ਬਣਾ। ਇਹ ਚੰਗੇ ਬਣਦੇ ਪਏ ਨੇ, ਇੱਕ ਦੂਜੇ ਨੂੰ ਬਦਨਾਮ ਕਰਦੇ ਪਏ ਨੇ, ਵਿੱਚ ਆਮ ਆਦਮੀ ਦਾ ਨਾਂ ਰੱਖੀ ਜਾਂਦੇ ਨੇ।
ਅਸੀਂ ਆਪਦੇ ਲੋਕ ਕਹਿੰਦੇ ਪਏ ਜੀ, ਅਸੀਂ ਆਪਦੇ ਲੋਕ ਕਹਿੰਦੇ ਪ੍ਰਸ਼ਾਸਨ ਨੂੰ, ਤੁਸੀਂ ਨਾ ਇੱਥੇ ਦੂਜੀ ਇਨਕੁਆਇਰੀ ਲਵਾਓ ਆਹ ਕੇਸ ਦੀ। ਜੇ ਇਨਕੁਆਇਰੀ ਦੇ ਵਿੱਚ ਆ ਨਾ ਆਇਆ, ਇੱਕ ਹੈਗਾ ਮੈਂ ਸਿੱਧਾ ਨਾਂ ਲੈਣਾ ਜੀ, ਇੱਕ ਸੁਖਜਿੰਦਰ ਸਿੰਘ ਚੇਅਰਮੈਨ ਦਾ ਧੜਾ ਹੈ ਜੀ, ਇੱਕ ਚਰਨ ਸਿੰਘ ਚੇਅਰਮੈਨ ਦਾ ਧੜਾ, ਦੋਵੇਂ ਆਪਸ ਵਿੱਚ ਇੱਕ ਦੂਜੇ ਨੂੰ ਨੀਵਾਂ ਰੱਖਣ ਵਾਸਤੇ ਇਹਨਾਂ ਨੇ ਆਹ ਕੰਮ ਕਰਾਇਆ ਜੀ। ਉਹਨਾਂ ਨੇ ਉਹਨਾਂ ਨੂੰ ਆਖਿਆ ਗਰੀਬਾਂ ਨੂੰ, ਤੁਸੀਂ ਇਹਨਾਂ ਨੂੰ ਰੋੜੇ ਰੋੜੇ ਮਾਰੋ, ਸਰਪੰਚ ਜਿਹੜਾ ਮੌਜੂਦਾ ਹੈ ਆਪਾਂ ਉਹਨੂੰ ਮਿੱਟੀ ਕਰ ਦਿੰਦੇ ਆ ਤਾਂ ਸਾਡੀ ਬੱਲੇ ਬੱਲੇ ਹੋ ਜਾਏਗੀ। ਆਹ ਗੱਲ ਹੈ ਜੀ, ਹੋਰ ਕੋਈ ਗੱਲ ਨਹੀਂ, ਨਾ ਤੁਹਾਡੇ ਕਹਿਣ ਤੇ ਕਿਸੇ ਨੇ ਮਾਰਿਆ ਤਾਂ ਨਾ ਕੁਛ ਜੀ।
ਅੱਜ ਕੱਲ ਯੂਥ ਸਾਰਾ ਸਮਝ ਚੁੱਕਿਆ, ਸਭ ਕੁਝ ਪਤਾ ਲੱਗ ਗਿਆ ਲੋਕਾਂ ਨੂੰ। ਆਹ ਮੁੰਡੇ ਬੋਲ ਰਹੇ ਨੇ, ਇਹ ਮੈਂ ਇਹਨਾਂ ਨੂੰ ਕੋਈ ਚੇਅਰਮੈਨ ਨਹੀਂ ਬਣਾਉਣਾ, ਮੈਂ ਕੋਈ ਇਹ ਐਮਐਲਏ ਟਿਕਟ ਨਹੀਂ ਮੰਗਦੇ।
ਹਾਂਜੀ ਹਾਂਜੀ ਹਾਂਜੀ।
ਇਹ ਜਲਾਲਾਬਾਦ ਦੇ ਉਹ ਬੰਦੇ ਨੇ ਜਿਨ੍ਹਾਂ ਨੇ 50,000 ਤੋਂ ਉੱਪਰ ਵੋਟਾਂ ਪਾ ਕੇ, ਫੁੱਲਾਂ ਦੇ ਹਾਰ ਪਾ ਕੇ sukhbir ਬਾਦਲ ਨੂੰ ਜਿਤਾਇਆ ਸੀ। ਮੇਰਾ ਕੀ ਕਸੂਰ ਹੈ? ਕਹਿੰਦੇ Bhagwant Mann ਦਾ ਹੱਥ ਹੈ, ਹਰ ਗੱਲ 'ਚ Bhagwant Mann ਦਾ ਹੱਥ ਹੈ। ਬਾਦਲ ਸਾਹਿਬ, ਮੰਟਿਆਂ ਦੇ ਹੱਥ ਚੈੱਕ ਕਰੋ ਕਿ ਕਿੰਨੇ ਖੂਨ ਨਾਲ ਰੰਗੇ ਹੋਏ ਨੇ। ਅਸੀਂ ਕਦੇ ਵੀ ਨਹੀਂ ਕਹਿੰਦੇ, ਮੈਂ ਹੁਣ ਵੀ ਕਹਿਣਾ, ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਅਹੁਦੇਦਾਰ ਨੇ ਜਾਂ ਕੋਈ ਸਮਰਥਕ ਨੇ ਜਾਂ ਹਮਦਰਦ ਨੇ, ਕਿਰਪਾ ਕਰਕੇ ਇਹ ਲੜਨ ਨੂੰ ਫਿਰਦੇ ਨੇ। ਤੁਸੀਂ ਜੇ ਇਹ ਕਹਿੰਦੇ ਨੇ, ਜੇ ਆਪਾਂ ਨੂੰ ਗਾਲ ਵੀ ਕੱਢਦੇ ਨੇ, ਹੱਥ ਬੰਨ ਲਿਓ ਮੂਹਰੇ ਕਿ ਹਾਂਜੀ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, 4 ਫਰਵਰੀ ਨੂੰ ਗੁੱਸਾ ਕੱਢਿਓ। ਤੇ ਫਿਰ ਕੰਧ ਵਾਲੇ ਚੋਂ ਵੋਟਾਂ ਹੁਣ ਕਿਵੇਂ?
ਸਾਰਾ ਪਿੰਡ ਆਪਣੇ ਨਾਲ ਹੈ ਜੀ, ਝਾੜੂ ਝਾੜੂ ਹੈ ਜੀ।
ਝਾੜੂ ਝਾੜੂ ਹੋ ਗਿਆ ਜੀ, ਝਾੜੂ ਝਾੜੂ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇੱਕ ਹੋਰ ਜੀ।